ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਕੁਲਜਿੰਦਰ ਵੀਰ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਸ ਵਧੀਆ, ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢੰਡਿਆਲਾ ਨੱਤ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ। ਹਾਂਜੀ,
ਠੀਕ ਆ, ਬਟਾਲੇ ਦੇ ਬਿਲਕੁਲ ਵੀਰ ਨਾਲ ਆ ਅਸੀਂ।
ਠੀਕ ਹੈ ਜੀ।
ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ।
ਹਾਂਜੀ, ਠੀਕ ਹੈ ਜੀ।
ਧੀਰ ਦੀ ਬਿਲਕੁਲ ਬੈਕ ਸਾਈਡ ਆ ਪੱਤੀ ਮਿਰਚ ਵਾਲੀ।
ਅੱਛਾ ਜੀ,
ਉੱਥੇ ਕਿਸੇ ਨੂੰ ਪੁੱਛ ਲੈ, ਸੰਤ ਸਪੂਨ ਸਿੰਘ ਦੇ ਗੁਰਦੁਆਰੇ ਜਾਣਾ, ਉਹਦੇ ਨਾਲ ਹੀ ਸਾਡੀ ਬੈਕ ਸਾਈਡ ਸਾਡਾ ਘਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤਾਂ ਅੱਜ ਆ ਗਈਆਂ ਵੈੜਾਂ ਤੇ ਰੇਟ ਜਾਇਜ਼ ਆ, ਸੋਹਣੀਆਂ ਐਰ ਸ਼ਹਿਰ ਵਾਲੀਆਂ ਆ ਗਈਆਂ।
ਛੋਟੇ ਛੋਟੇ ਰੇਟ ਵੈੜਾਂ ਚੰਗੀਆਂ ਜਲਸੀਆਂ ਟੌਪ ਦੇ ਨਮੂਨੇ ਪਾਉਂਦੇ ਨੇ। ਮੈਂ ਨਾ ਪਾਉਣੇ ਨਮੂਨਿਆਂ ਦੇ ਰੇਟ ਨਹੀਂ ਘੱਟ ਨਿਗਾਹ ਪਾਉਣਾ, ਤੇ ਉੱਡਦੀਆਂ ਦਾ ਹੀ ਅੱਜ।
ਕਿਆ ਬਾਤ ਹੈ ਜੀ, ਨਿੱਕੇ ਨਿੱਕੇ ਰੇਟ।
ਹਾਂ, ਕੋਈ ਵੀਰ ਫੋਨ ਲਾ ਲਿਆ, ਅੱਜ ਮੋੜਨਾ ਵੀ ਨਹੀਂ ਆ।
ਤਾਂ ਕਰੀਏ ਵੀਰ ਜੀ ਸ਼ੁਰੂ।
ਪਹਿਲੇ ਪਹਿਲੇ ਫੋਨ ਤੇ ਵੇਚਣੀਆਂ।
ਕਿਆ ਬਾਤ ਹੈ ਜੀ। ਤਾਂ ਵੀਰਿਓ, ਵੀਡੀਓ ਐਂਡ ਤੇ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ ਜੀ। ਤਾਂ ਕਰੀਏ ਵੀਰ ਜੀ ਸ਼ੁਰੂ।
ਹਾਂ ਕਰੀਏ।
ਪਹਿਲੇ ਨੰਬਰ ਵਾਲੀ ਬਾਰੇ ਦੱਸੀ ਵੀਰੇ।
ਕੁਲਜਿੰਦਰ ਵੀਰ, ਵੱਛੀ ਸੂਈ ਨੂੰ ਅੱਗੇ ਪੰਦਰਾਂ ਦਿਨ, ਮਗਰ ਆ ਬੱਚਾ, ਬੱਚੇ ਅਜੇ ਮੈਂ ਉਥੋਂ ਅੰਦਰੋਂ ਨਹੀਂ ਕੱਢੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਗਿਆਰਾਂ ਕਿਲੋ। ਕੋਈ ਵੀਰ ਮੇਰਾ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਗਿਆਰਾਂ ਲੀਟਰ, ਠੀਕ ਹੈ ਜੀ, ਬਿਲਕੁਲ।
ਹਾਂਜੀ, ਕੋਈ ਨਿਆਣਾ ਨਹੀਂ, ਕੁਝ ਨਹੀਂ ਪਾਉਣਾ। ਵੇ ਵੱਛੀ ਦਾ ਥਣ ਵਿਖਾ ਦੇ, ਵੇਸ ਫੇਸ ਵਿਖਾ ਵੱਛੀ ਦੀ, ਯਾਦ ਕੀ ਹੈ
ਵੇਖੋ ਵੀਰਿਓ, ਥਣ ਦੀ ਕੁਆਲਿਟੀ ਚੈੱਕ ਕਰੋ, ਬੜਾ ਪਿਆਰਾ ਥਣ ਲੱਗਿਆ ਜੀ। ਬੱਚਾ ਕੀ ਹੈ ਜੀ?
ਬੂਥਾ ਵੇ ਵੱਛਾ ਵੀਰ।
ਵੱਛਾ ਗਿਆ। ਖੋਲ ਤੋਰੋ ਵੀਰ ਜੀ, ਤੋਰੋ।
ਹਾਂ ਹਾਂ,
ਵੇਖੋ ਵੀਰਿਓ, ਵੱਛਾ ਇਹਦੇ ਮਗਰ ਆ ਗਿਆ। ਤਾਂ ਵੈੜ ਚੈੱਕ ਕਰ ਲਓ, ਵੱਡੀ ਵੈੜ ਆ।
ਤੋਰਾ ਵਿਖਾਈ ਕੁਲਜਿੰਦਰ ਵੀਰ ਵੀਰ
ਕਿਆ ਬਾਤ ਹੈ ਜੀ, ਲੇਵਾ ਬੜਾ ਲੱਗਿਆ ਜੀ, ਤਲੱਲੇਦਾਰ ਲੱਗਿਆ। ਐ ਥੱਬੇ ਥੁੱਬੇ ਲਾਏ ਵੀਰਿਓ, ਤੇ ਚੈੱਕ ਕਰੋ, ਵੱਡੀ ਵੈੜ ਆ, ਐ ਲੰਮੀ ਬੇਲ ਆ, ਥਣ ਥੁਣ ਬੜਾ ਪਿਆਰਾ ਲੱਗਿਆ ਜੀ। ਤਾਂ ਤੋਰਾ ਤਾਰਾ ਚੈੱਕ ਕਰ ਲਓ ਵੀਰਿਓ, ਬਹੁਤ ਹੀ ਸੋਹਣੀ ਵੈੜ ਆ। ਕਮਾਲ ਜੀ। ਵੇਖੋ ਵੀਰੇ ਫੇਸ ਕੁਆਲਿਟੀ, ਕਿਆ ਬਾਤ, ਬਿਲਕੁਲ ਥਣ ਬੜਾ ਪਿਆਰਾ ਲੱਗਿਆ ਜੀ।
ਕੰਨ ਵੇਲਾ ਛੇ ਹਜ਼ਾਰ ਗਈ
ਵੱਡੀ ਵੈੜ ਆ ਵੀਰਿਓ।
ਤੇ ਰਾਜੀ ਚੰਗੀ ਹੈ, ਕੁੰਦੀ ਯਾਦ ਬਰੀਕ ਬਹੁਤ ਆ।
ਠੀਕ ਹੈ। ਦੁੱਧ ਕਿੰਨਾ ਵੀਰ ਜੀ?
ਕੁਲਜਿੰਦਰ ਵੀਰ ਗਿਆਰਾਂ ਕਿਲੋ।
ਗਿਆਰਾਂ ਕਿਲੋ, ਠੀਕ ਹੈ ਜੀ।
ਹਾਂਜੀ, ਸੂਆ ਦੂਜਾ।
ਦੂਜਾ ਸੂਆ।
ਹਾਂਜੀ
ਤਾਂ ਵੀਰ ਜੀ, ਇਹਦਾ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਕੁਲਜਿੰਦਰ ਵੀਰ, ਤੈਨੂੰ ਪਤਾ ਮੈਂ ਜਦੋਂ ਕਹਿ ਤਾ ਵੀ ਅੱਜ ਮਾਲ ਉੱਡਦੀਆਂ ਦਾ ਤੇ ਉੱਡਦੀਆਂ ਦਾ ਹੀ ਕਰਨਾ, ਠੀਕ ਆ।
ਓੜਦੀ ਵਾਲਾ, ਬਿਲਕੁਲ ਬਿਲਕੁਲ ਜਾਇਜ਼ ਜੀ।
ਹੋਰ ਘੰਟੇ ਦੇ ਚਾਲੀ ਪੰਤਾਲੀ ਹਜ਼ਾਰ ਦੀ ਵੱਛੀ ਹੈਗੀ, ਪਰ ਮੈਂ ਉਹਨੇ ਦੇਣੀ ਨਹੀਂ, ਦੇਣਾ ਚਾਲੀ ਦੀ।
ਹਾਂਜੀ, ਜਾਇਜ਼ ਜੀ।
ਦੱਸ ਤੂੰ ਦੱਸ।
ਕਿਆ ਬਾਤ, ਨਹੀਂ ਜਾਇਜ਼ ਹੈ ਜੀ। ਦੋ ਛੱਡ ਦੋ, ਦੋ ਛੱਡ ਦੋ, ਅਠੱਤੀ ਦੀ।
ਚੱਲ ਠੀਕ ਆ।
ਹਨਾ, ਰੇਟ ਜਾਇਜ਼ ਹੈ ਤੁਹਾਡਾ।
ਹਾਂ ਨਾ ਅਠੱਤੀ ਹਜ਼ਾਰ ਦੀ ਕੋਈ ਵੀਰ ਮੇਰਾ ਫੋਨ ਲਾ ਲੇ, ਮੋੜਦਾ ਨਹੀਂ।
ਹਾਂ ਨਾ ਅਠੱਤੀ ਹਜ਼ਾਰ ਦੀ।
ਵੱਛੀ ਦੀਆਂ ਸੀਲੀਆਂ ਵੇ ਤੂੰ, ਵੱਛੀ ਦੀ ਯਾਦ ਕੀ ਆ ਇਹ ਆ।
ਵੇਖੋ ਵੀਰੇ, ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਫੇਸ ਕੁਆਲਿਟੀ ਤਾਂ ਵੀਰੇ ਬਹੁਤ ਹੀ ਸੋਹਣੀ ਵੈੜ ਆ।
ਲੈ ਬਸ ਲੈ, ਜੇ ਜੇ ਵੱਛੀ ਹਿੱਲ ਜੇ ਨਾ ਮੈਂ ਨਾ ਬੱਚੇ ਤੋਂ ਵੱਛੀ। ਹਾਂ, ਥਣ ਮਾ ਦੋਹਰਾ ਥਣ ਲੱਗਾ ਗੁਲਾਬੀ ਵੀ ਇਹ ਦੋਹਰਾ ਥਣ ਲੱਗਾ, ਯਾਰ ਬਰੀਡ ਬੇ ਤੂੰ ਵੱਛੀ ਦੀ।
ਥਣ ਬੜਾ ਪਿਆਰਾ ਲੱਗਿਆ। ਕੀ ਬਾਤ ਹੈ ਜੀ, ਬਹੁਤ ਹੀ ਸੋਹਣੀ ਵੈੜ ਆ। ਹਾਂ ਨਾ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ ਹਾਂ ਨਾ ਵੱਛੀ ਦੇ।
ਤਾਂ ਵੇਖੋ ਵੀਰੇ, ਐ ਥੱਲਿਓਂ ਥੱਬੇ ਥੁੱਬੇ ਪਾਏ ਵੈੜ ਨੇ।
ਮਾਨ ਤਾਨ ਕਰ ਦੂੰ ਵੀਰ, ਕੋਈ ਫੋਨ ਲਾਵੇ ਮੋੜਦਾ ਨਹੀਂ ਆ, ਦੇ ਕੇ ਤੋਰੂ ਵੱਛੀ।
ਠੀਕ ਹੈ ਵੀਰੇ, ਠੀਕ ਆ ਜੀ।
ਹਾਂ,
ਤਾਂ ਵੇਖੋ ਵੀਰੇ, ਜਾਇਜ਼ ਰੇਟ ਆ, ਫੋਨ ਲਾ ਲਿਓ। ਦੂਜੇ ਨੰਬਰ ਤੇ ਆ ਗਈ ਜਰਸੀ ਆ ਗਈ ਜੀ।
ਜਰਸੀ ਵੀ Kuljinder ਵੀਰ, ਸੂਈ ਨੂੰ ਇਹਨੂੰ ਲਾ ਲਾ ਵੀਹ ਦਿਨ, ਕੋਈ ਪੰਦਰਾਂ ਦਿਨ, ਪੰਦਰਾਂ ਦਿਨ ਵੀਹ ਦਿਨ ਲਾ ਲਾ।
ਠੀਕ ਹੈ ਜੀ। ਅੱਛਾ ਜੀ।
ਦੁੱਧ ਇਹ ਥੱਲੇ ਅੱਠ ਕਿਲੋ, ਪਹਿਲਾ ਸੂਆ।
ਅੱਠ ਪਹਿਲਾ ਸੂਆ। ਖੋਲੋ ਜੀ।
ਹਾਂ, ਫਿਰ ਸੀਲੀ ਵੱਛੀ ਇਹਦੀ ਦੀ ਵੀ ਵੇਖ ਲਾ।
ਵੇਖੋ ਵੀਰੇ, ਪਹਿਲਾ ਸੂਆ, ਸੀਲ ਬਹੁਤ
ਆ ਲੈ ਇਹ ਵੱਛੀ, ਵੱਛੀ ਪੂਛ ਚੁੱਕ ਕੇ ਨਾ ਖਲੋ ਜਾ ਤਾਂ ਫਾਇਦਾ ਕੀ ਹੋਇਆ ਵੱਛੀ ਦਾ?
ਬਿਲਕੁਲ ਸੋਹਣਾ ਥਣ ਲੱਗਿਆ ਇਹਨੂੰ ਵੀਰੇ, ਚਵਾਈ ਵਾਲਾ, ਚਵਾਈ ਵਾਲਾ ਥਣ ਆ ਗਿਆ।
ਥਣ ਕੀ ਲੱਗਾ ਟੌਪ ਦਾ, ਗੇਟ ਗੇਟ ਤੇ ਥਣ ਲੱਗਾ। ਤੋਰਾ ਵੇਖੀ ਵੱਛੀ ਦਾ, ਥੱਲਾ ਵੇਖ ਵੱਛੀ ਦਾ, ਭਾ ਉੱਡਦੀਆਂ ਦੇ ਦੇਣੇ ਅੱਜ।
ਐ ਸਿੱਧੀ ਸਾਦੀ ਵੈੜ ਆ ਵੀਰੇ, ਉੜਦੀਆਂ ਵਾਲੇ ਜਾਣ ਤੋਂ ਅੱਜ, ਹਨਾ ਜੀ।
ਵੇ ਵੱਛੀ ਥੱਲੇ ਵੱਛੀ ਵੇ ਤੂੰ
ਨਿੱਕੇ ਨਿੱਕੇ ਰੇਟ, ਬਹੁਤ ਹੀ ਸੋਹਣਾ ਲੇਵਾ ਲੱਗਿਆ ਜੀ। ਵੇਖੋ ਵੀਰੇ, ਲੇਵਾ ਚੈੱਕ ਕਰੋ, ਕੀ ਕਹਿਣੇ। ਘੁਮਾ ਲਓ ਵੀਰ ਜੀ,
ਬੂਥੀ ਵਿਖਾ, ਕਦੇ ਘਰੋਂ ਘਰੋਂ ਨਹੀਂ ਕੱਢੀ, ਡਰਦੀ ਥੋੜਾ
ਬਹੁਤ ਹੀ ਸੋਹਣੀ ਵੈੜ ਆ ਵੀਰੇ। ਹਾਂਜੀ, ਬੱਚਾ ਇਹਦਾ ਕੀ ਆ ਗਿਆ?
ਵੱਛਾ ਵੀਰ।
ਬੱਚਾ ਆ ਗਿਆ, ਠੀਕ ਹੈ।
ਹਾਂ ਹਾਂ
ਸੋਹਣੀ ਵੈੜ ਆ।
ਹਟ।
ਤਾਂ ਵੀਰ ਜੀ ਸੋਹਣੀ ਵੈੜ ਆ ਗਈ ਹਨਾ, ਫੇਸ ਕੁਆਲਿਟੀ ਬਹੁਤ ਸੋਹਣੀ।
ਹਾਂ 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 ਫੇਸ ਕੁਆਲਿਟੀ ਬਹੁਤ ਟੌਪ ਦੀ ਵੱਛੀ ਦੀ, ਜਾਂ ਬਰੀਡ ਪਤਾ ਹੀ ਆ, ਪਿਓਰ ਜਰਸੀ ਚ ਆਉਂਦੀ ਹੈ ਪੰਜਾਬ ਵਾਲੀ।
ਵੀਰ ਜੀ ਮੁੱਲ ਮੁੱਲ ਵਿੱਚ?
ਕੁਲਜਿੰਦਰ ਵੀ ਛੋਟਾ ਹੀ ਆ ਨਾ, ਪੈਂਤੀ ਨਾ ਛੱਤੀ, ਇੱਕੋ ਹੀ ਰੇਟ ਬੱਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ,
ਗਾੜੀ ਤੁਸੀਂ ਦੱਸੋ ਹੁਣ ਚਾਚਾ ਵਧੀਆ, ਤੁਹਾਡੇ ਆਸਰੇ ਅੱਜ ਉਹ ਕਰ ਦੋ, ਉੱਡਦੀਆਂ ਹੀ ਹੋਣੀਆਂ ਹੀ ਅੱਜ।
ਜਾਣ ਦੋ, ਉੜਦੀਆਂ ਵਾਲੇ ਜਾਣ ਦਿਓ। ਕਿਆ ਬਾਤ ਹੈ ਜੀ।
ਦੱਸ ਤੂੰ ਦੱਸ,
ਦੋ ਹਜ਼ਾਰ ਛੱਡੋ, ਤੀਹ
ਦੱਸੋ ਤੂੰ ਵੀ
ਉਨੱਤੀ ਅਠਾਈ।
ਯਾਰ ਖੁਸ਼ ਆ? ਅਠਾਈ ਹਜ਼ਾਰ ਦੀ ਵੱਛੀ ਦੇਣੀ ਕੋਈ ਦਊ ਨਾ ਵੱਛੀ।
ਬਿਲਕੁਲ ਨਹੀਂ ਜਾਇਜ਼ ਆ ਸੁਣ, ਨਹੀਂ ਜਾਇਜ਼ ਆ, ਜਾਇਜ਼
ਜੇ ਅੱਡੇ ਤੇ ਚੱਲ ਜਾ ਬੱਤੀ ਤੇਤੀ ਹਜ਼ਾਰ ਦੀ ਵੱਛੀ ਮਿਲਣੀ ਆ ਇਹ, ਜਿਹੜੀ ਮੈਂ ਅਠਾਈ ਹਜ਼ਾਰ ਦੀ ਵੱਛੀ ਦੇਣੀ ਆ।
ਨਹੀਂ, ਬਿਲਕੁਲ ਨਹੀਂ ਜਾਇਜ਼ ਆ।
ਥਣ ਵੇ ਵੱਛੀ ਦਾ ਤੇ ਸੀਲੀਆਂ ਵੇ, ਇੱਧਰ ਹੀ ਬਹਿ ਜਾ ਵੱਛੀ ਦੇ। ਆ ਲੈ ਆ ਲੈ, ਦੂਜੇ ਬੰਨੇ ਬੈਠਾ ਨਾ, ਆ ਲੈ। ਜੇ ਵੱਛੀ ਲੱਤ ਪੁੱਟ ਜੇ ਤਾਂ ਮੈਂ ਫਿਰ ਦੱਸੀ।
ਬਹੁਤ ਸੀਲ ਵੈੜ ਨਹੀਂ, ਨਸਲ ਆ, ਸੀਲ ਆ ਜੀ।
ਆਹ
ਤੇ ਵੇਖੋ ਵੀਰੇ, ਅਠਾਈ ਹਜ਼ਾਰ ਦੀ। ਬਾਕੀ ਫੋਨ ਲਾ ਲਿਓ, ਛੋੜ ਛੱਪਾ ਫੇਰ ਹੋ ਜੂ।
ਛੋੜ ਚੱਪਾ ਹੋ ਜਾਊਗਾ ਜੇ ਜੋੜਾ ਕੋਈ ਲੈ ਹਜ਼ਾਰ ਹੋਰ, ਜੋੜੇ ਜੋ ਹਜ਼ਾਰ ਹੋਰ।
ਠੀਕ ਹੈ, ਜੋੜੇ ਜੋ ਹਜ਼ਾਰ ਹੋਰ। ਕਿਆ ਬਾਤ ਹੈ ਜੀ, ਬਿਲਕੁਲ ਜਾਇਜ਼ ਰੇਟ ਆ ਜੀ, ਸੋਹਣੇ ਰੇਟ ਆ ਜੀ।
ਅਸ ਖੁਸ਼ ਆ ਅੱਜ, ਏਦਾਂ ਹੀ ਹੋਣਾ ਹੀ ਅੱਜ। ਆਹੋ, ਅਗਲੇ ਜਾਂਦੇ ਵੀ ਕੁਲਜਿੰਦਰ ਵੀਰ ਗਾਂ ਵੇਖ, ਚਮਕ ਵੇਖ ਗਾਂ ਦੀ, ਕੱਦ ਵੇਖ, ਵੱਡੀ ਵੱਛੀ ਆ, ਸੂਆ ਦੁੱਧ ਆ, ਦੁੱਧ ਬਾਰਾਂ ਕਿਲੋ।
ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ। ਹਾਂਜੀ, ਵੱਡੀ ਵੈੜ, ਥਣ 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 ਪਿਆਰਾ, ਬੜਾ ਪਿਆਰਾ।
ਥਣ ਕੀ ਲੱਗਾ ਗਾਂ ਦਾ, ਥਣ ਵਿਖਾ, ਇਹ ਸੀਲੀ ਵੇਖ ਗਾਂ ਦੀ ਗੱਲ।
ਦੁੱਧ ਕਿੰਨਾ ਜੀ?
ਮੈਂ ਇਹੋ ਚੀਜ਼ ਜ਼ਿਆਦਾ ਲੈਂਦਾ ਹੀ।
ਦੁੱਧ ਕਿੰਨਾ ਜੀ?
ਦੁੱਧ ਗਿਆਰਾਂ ਕਿਲੋ ਲੀਟਰ ਦਾ ਕੋਈ ਵੀਰ ਮਾਰਾ ਚੋ ਕੇ ਲੈ ਕੇ ਤਸੱਲੀ ਕਰਕੇ ਲੈ ਕੇ ਜਾ।
ਖੋਲੋ, ਤੋਰੋ ਵੀਰ ਜੀ। ਤਾਂ ਵੇਖੋ ਵੀਰੇ, ਗਿਆਰਾਂ ਲੀਟਰ ਦੁੱਧ ਆ।
ਕੱਦ ਵੇਖ ਤੇ ਚਮਕ ਵੇਖ, ਇਹਨੂੰ ਰੱਸਾ ਵੀ ਮੈਂ ਪਾਇਆ, ਰੱਸਾ ਵੀ ਨਹੀਂ ਪਿਆ ਬੈਠ ਨੂੰ।
ਚਮਕ ਚਮਕ ਚੈੱਕ ਕਰ ਲਓ। ਵੱਡੇ ਵੱਡੀ ਵੈੜ ਆ, ਭਾਰੇ ਪੱਲੇ ਚ ਆ ਗਈ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਭਾਰੇ ਪੱਲੇ ਜਾਂ ਥਣ ਥੁਣ ਬੜਾ ਪਿਆਰਾ ਲੱਗਿਆ, ਸੋਹਣੀ ਵੈੜ ਆ। ਕਮਾਲ ਜੀ, ਲਿਓ।
ਬਹੁਤ ਹੀ ਸੋਹਣੀ ਵੈੜ ਆ ਜੀ। ਕਿੰਨਾ ਦੁੱਧ ਦੱਸਿਆ ਵੀਰ ਜੀ?
ਕੁਲਜਿੰਦਰ ਵੀ ਗਿਆਰਾਂ ਕਿਲੋ ਬਾਰਾਂ ਕਿਲੋ ਦੁੱਧ ਆ, ਗਿਆਰਾਂ ਕਿਲੋ ਕਰਕੇ ਦੇਣਾ।
ਗਿਆਰਾਂ ਕਿਲੋ।
ਸੂਈ ਆ ਡੇਢ ਦੋ ਮਹੀਨਿਆਂ ਦੀ। ਉਹ ਡੱਬਾ ਬੱਚਾ ਹੀ ਇਹਦਾ, ਠੀਕ ਆ, ਉਹ ਬੱਚੇ ਦੇ ਮਾਰਦੇ ਆਹ ਡੱਬਾ ਬੱਚਾ ਇਹਦਾ ਹੀ ਤੇ ਲਾਲ ਦਾ ਪਾ ਉਹ ਪਰਲੀ ਦਾ ਪਹਿਲੇ ਨੰਬਰ ਆਈ ਦਾ ਅਗਲਾ ਹੀ, ਤੇ ਉਹ ਦੂਜੀਆਂ ਦੋਵਾਂ ਦੇ ਉਹ ਬੈਠੇ ਹੀ ਉੱਥੇ।
ਠੀਕ ਹੈ ਜੀ। ਉਹ ਆਹ ਬੱਚੇ ਆ ਗਏ ਹਨਾ, ਆਹ ਡੱਬਾ ਇਹਦਾ ਜੋ ਉਹ ਉਹਦਾ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਸੋਹਣੇ ਬੱਚੇ ਆ, ਯਾਨੀ ਕਿ ਬਾਕੀ ਵੀਰੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਬੱਚਿਆਂ ਦਾ ਕਿੰਨੇ ਕਿੰਨੇ ਟਾਈਮ ਦੀ ਸੂਈਆਂ ਹਨਾ ਜੀ।
ਬਸ ਬਸ, ਜਦੋਂ ਮੈਂ ਨਹੀਂ ਕਿਹਾ ਪੰਦਰਾਂ ਦਿਨਾਂ ਦਾ, ਡੇਢ ਮਹੀਨੇ ਦੀ ਗਾਂ ਸੂਈ ਆ।
ਬਿਲਕੁਲ। ਹਾਂਜੀ ਵੀਰੇ ਮੁੱਲ?
ਕੁਲਜਿੰਦਰ ਵੀ ਛੋਟਾ ਹੀ ਆ, ਇਹਦੇ ਕਿਤੇ ਅੱਡੇ ਤਕੜੇ ਦੀ ਹੁੰਦੀ ਜਾਂ ਗਾਈ ਮੈਂ ਬੱਚਾ ਪੰਤਾਲੀ ਹਜ਼ਾਰ ਦੀ ਵਿਕਦੀ ਆ, ਪਰ ਆਪਾਂ ਨਹੀਂ ਉਹਨੇ ਦੇਣੀ, ਹੁਣ ਚਾਲੀ ਹਜ਼ਾਰ ਦੀ ਦੇਣੀ ਆ।
ਹਾਂਜੀ, ਹੁਣ ਕਿੰਨਾ ਜੀ ਵੀਰੇ? ਜੈ ਜੀ।
ਤੂੰ ਦੱਸ ਗਾੜੀ, ਹੁਣ ਦੱਸੋ ਤੁਸੀਂ ਆਓ ਗਾੜੀ।
ਚਲ ਹਜ਼ਾਰ ਹੀ ਛੱਡ ਦੇ, ਜੈ ਜੈ ਯਾਰ।
ਇੱਕੋ ਹੀ ਗੱਲ, ਸੈਂਤੀ ਹਜ਼ਾਰ ਦੀ ਗਾਂ ਦੇਣੀ ਆ, ਕੋਈ ਦਊ ਨਹੀਂ ਇਹ।
ਹਾਂਜੀ, ਕਿਆ ਬਾਤ ਆ। ਵੇਖੋ ਵੀਰਿਓ, ਥਣ ਥੁਣ ਬੜਾ ਪਿਆਰਾ ਲੱਗਿਆ।
ਆਹੋ, ਥਣ ਕੀ ਲੱਗਾ, ਦੋਹਰਾ ਥਣ ਲੱਗਾ ਵੀ ਇਹ ਥਣ ਕੀ ਆ।
ਸੈਂਤੀ ਹਜ਼ਾਰ ਦੀ ਹੋ ਜੂ ਜੀ।
ਆਹੋ
ਉਹ ਬੱਚੇ ਆ ਗਿਆ ਵੀਰ ਜੀ, ਸੈਂਤੀ ਚੋਂ ਵੀ ਮਾਨਤਾਨ ਹੋ ਜਾਣਾ, ਮੋੜ ਦੇ ਨਹੀਂ।
ਆਹੋ, ਕੋਈ ਫੋਨ ਲਾਵੇ ਮੋੜਦਾ ਨਹੀਂ, ਪਹਿਲੇ ਪਹਿਲੇ ਫੋਨ ਤੇ।
ਹਾਂ ਨਾ,
ਹਜ਼ਾਰ ਕਰ ਦਾਂਗੇ।
ਕਿਆ ਬਾਤ ਹੈ ਜੀ।
ਛੱਤੀ ਹਜ਼ਾਰ।
ਕੀ ਹੋਇਆ ਚਾਚਾ ਵਧੀਆ ਰਲੇ ਜਾ ਤੇ ਘੁੱਟੀ ਜਾ ਮੈਨੂੰ।
ਛੱਤੀ ਦੀ ਅੱਜ ਛੱਤੀ ਦੀ ਜਾਣ ਦੋ, ਉੜਦੀਆਂ ਵਾਲੇ ਜਾਣ ਦੋ, ਰੇਟ ਜਾਇਜ਼ ਹੀ ਜਾਣ ਦਿਓ ਹਨਾ ਜੀ।
ਆ ਹੋ ਗਈ ਛੱਤੀ ਦੀ, ਛੱਤੀ ਦੀ ਹੋ ਗਈ ਵਸ਼ੀ, ਦਊ ਨਹੀਂ ਇਹਨੇ ਦੀ ਕੋਈ, ਮੈਂ ਦਿੱਤੀ ਆਹੋ
ਕਿਆ ਬਾਤ ਹੈ ਜੀ, ਸੋਹਣੀ ਵੈੜ ਚਮਕ ਵਾਲੀ ਹੈ ਜੀ। ਹਾਂ ਨਾ, ਜਾਇਜ਼, ਕਿਆ ਬਾਤ ਹੈ।
ਹਾਂ ਨਾ ਛੱਤੀ ਹਜ਼ਾਰ ਦੀ।
ਹਾਂਜੀ, ਅਗਲੇ ਬੰਨੇ ਆ ਗਈ ਜੀ।
ਕੁਲਜਿੰਦਰ ਵੀਰ ਗਾਂ ਸੂਈ ਨੂੰ ਹੋ ਗਏ ਅੱਜ ਪੰਜ ਛੇਵਾਂ ਦੇ ਨਹੀਂ, ਠੀਕ ਆ।
ਹਾਂਜੀ, ਅੱਛਾ ਜੀ,
ਗਾਂ ਖਾਲੀ ਕਰਦੀ, ਦੁੱਧ ਹੋ ਗਿਆ ਤੇ ਬੋਲਾ ਸੱਤ ਕਿਲੋ, ਹਜੇ ਬੋਲਾ ਹੀ ਹਾਂ ਹੀ ਬੱਚਾ ਬੱਚਾ ਐ ਸ਼ਹਿਰ ਵਛੀ ਦੂਜੇ ਸੂਏ।
ਠੀਕ। ਆ ਬੱਚਾ ਵੱਛਾ ਮਗਰ, ਤੋਰੋ ਜੀ, ਤੋਰੋ ਤੋਰੋ।
ਹਾਂ ਹਾਂ ਹੀ ਮਗਰ ਵਛਾ ਹੀ ਆ ਡੱਬਾ ਬੱਚਾ ਹੀ ਇਹਦਾ।
ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਥਣ ਬੜਾ ਪਿਆਰਾ ਲੱਗਿਆ। ਕਿੰਨਾ ਦੁੱਧ ਆ ਗਿਆ ਜੀ?
ਦੁੱਧ ਸੱਤ ਕਿਲੋ ਪਵਾ ਇਸ ਵੇਲੇ ਕੁਲਜਿੰਦਰ ਵੀਰ, ਐਵੇਂ ਆਖੀ ਜਾ ਨੌ ਤੇ ਦਸ ਆ, ਸੱਤ ਕਿਲੋ ਦੁੱਧ ਆ।
ਸੱਤ ਕਿਲੋ। ਬਿਲਕੁਲ
ਅੱਜ ਸੂਈ ਨੂੰ ਅੱਜ ਪੰਜਵਾਂ ਛੇਵਾਂ ਤੇ ਪੰਜਵਾਂ ਦਿਨ ਹੋ ਗਿਆ।
ਠੀਕ ਹੈ ਜੀ। ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ, ਸੋਹਣਾ ਥਣ ਲੱਗਿਆ।
ਥਣ ਤੇ ਦੋਹਰਾ ਲੱਗਾ ਰੇ।
ਬਿਲਕੁਲ, ਲੇਵਾ ਵੀ ਸੋਹਣਾ ਲੱਗਿਆ, ਸੋਹਣੇ ਥਣ ਭਾਂਡੇ ਦੀ ਮਾਲਕਾ ਵੀਰਿਓ। ਮੁੱਲ ਜੀ ਇਹਦਾ?
ਕੁਲਜਿੰਦਰ ਵੀ ਛੋਟਾ ਜਿਹਾ ਹੀ ਆ, ਦੇ ਦੀ ਬੱਤੀ ਦੀ।
ਹਾਂਜੀ, ਕਰ ਦਿਓ ਚੋ ਛੋਟ ਛੱਪਾ।
ਤੂੰ ਦੱਸ ਯਾਰ ਬਰੀਡ ਖਾਜ ਵਸ਼ੀ ਦੀ, ਫੇਰ ਤੋਂ ਦੱਸੀ ਮੈਨੂੰ
ਦੋ ਛੱਡੋ ਤੀਹ ਦੀ,
ਵੇਖ ਲਾ ਮਰਜੀ।
ਉਨੱਤੀ ਦੀ।
ਅਠਾਈ ਦੀ,
ਆਏ ਅਠਾਈ ਦੀ ਤੇ ਅਠਾਈ ਦੀ।
ਅਠਾਈ ਦੀ ਇੱਥੇ ਰੱਖੋ।
ਹਾਂ ਜੇ ਅਠਾਈ ਆ ਨਾ ਤੇ ਅਠਾਈ ਦੀ ਹੋਊਗੀ।
ਵੇਖੋ ਵੀਰੇ, ਅਠਾਈ ਹਜ਼ਾਰ ਦੀ ਹੋ ਜੂ।
ਆਹੋ
ਫੇਸ ਕੁਆਲਿਟੀ ਸੋਹਣੀ ਆ।
ਆਹੋ, ਆ ਕੋਈ ਜੋੜਾ ਚੁੱਕੇ ਫੇਰ ਹਜ਼ਾਰ, ਆਹ ਜੋੜੇ ਚ ਫੇਰ ਹਜ਼ਾਰ ਕੋਈ ਚੁੱਕੇ ਤੇ ਆਹ ਜੋੜਾ ਜੋ ਫੇਰ ਹਜ਼ਾਰ।
ਚਾਰ ਵੇੜਾ ਗਈਆਂ ਵੀਰੇ ਕੋਲੇ, ਜੋੜੇ ਜੋ ਹਜ਼ਾਰ ਫੇਰ ਉੱਡਦੀਆਂ ਵਾਲੇ ਰੇਟ ਅੱਜ।
ਹੋਰ ਦੱਸ, ਅੱਜ ਲੱਗੀਆਂ ਚ ਗਿਆ ਹੀ, ਚਾਹ ਹੀ ਲੈਣੀ ਇਕੱਲੀ, ਰੋਟੀ ਰਹਿੰਦੀ ਅੱਜ।
ਕਿਆ ਬਾਤ ਹੈ। ਵੇਖੋ ਵੀਰਿਓ, ਕਿਆ ਬਾਤ ਹੈ, ਦਲੇਰ ਹੋਇਆ ਵੀਰ ਅੱਜ ਪੂਰਾ। ਵੀਰੋ ਫੋਨ ਜ਼ਰੂਰ ਲਾ ਲਿਓ, ਅੱਜ ਉੜਦੀਆਂ ਵਾਲੇ ਕੰਮ ਜੋ, ਰੇਟ ਜਾਇਜ਼ ਆ। ਵੱਡੀਆਂ ਵੈੜਾਂ, ਸੋਹਣੀਆਂ ਵੈੜਾਂ, ਰੇਟ ਬਿਲਕੁਲ ਨੋਰਮਲ ਆ।
ਬੜੇ ਆ ਵੀ ਲੈ ਜਾ।
ਸੋਹਣੇ ਥਣ ਭਾਂਡੇ ਦੀਆਂ ਮਾਲਕਾਂ ਨੇ। ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਤੁਹਾਨੂੰ ਪਸ਼ੂ ਪਸੰਦ ਹੁੰਦਾ, ਮੋੜਦੇ ਨਹੀਂ।
ਫੋਨ ਲਾ, ਮੋੜਦਾ ਨਹੀਂ ਆ। ਮੈਂ ਤਾਂ ਕਹਿੰਦਾ ਵੀਰ ਕੋਈ ਫੋਨ ਲਾਵੇ, ਫੋਨ ਲਾ, ਮੋੜਦਾ ਨਹੀਂ ਆ।
ਤੇ ਵੀਰਿਓ ਫੋਨ ਜ਼ਰੂਰ ਲਾ ਲਿਓ।
ਹਾਂਜੀ
ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਹਾਂ ਹਾਂ,
ਤਾਂ ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਜੀ, ਤੁਹਾਡੀ ਆਪਣੀ ਜ਼ਿੰਮੇਵਾਰੀ।
ਮੈਂ ਤਾਂ ਵੀਰ ਆਪਣੀ ਤਸੱ- ਹਾਂ ਬਸ ਦੋ ਡੰਗ ਚੋ ਕੇ, ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਫਿੱਟ ਆਉਂਦੀ ਠੀਕ ਹੈ, ਨਹੀਂ ਤੇ ਰਹਿਣ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਐਡਰੈਸ ਮੇਰਾ ਨਾਂ ਹੈ ਰਣਜੀਤ ਸਿੰਘ, ਪਿੰਡ ਢੜਿਆਲਾ ਨੱਤ, ਪੱਤੀ ਮਿਰਜੋ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਬਿਲਕੁਲ ਬਟਾਲੇ ਦੇ ਬਾਈਪਾਸ ਦੇ ਉੱਤੇ ਆ ਪਿੰਡ, ਧੀਰ ਧੀਰਾਂ ਦੇ ਨਾਲ ਹੀ ਪੱਤੀ ਮਿਰਜੋ ਵਾਲੀ ਆ।
ਹਾਂਜੀ, ਠੀਕ ਹੈ ਜੀ।
ਉੱਥੇ ਧੀ ਕਿਸੇ ਨੂੰ ਪੁੱਛ ਲੈ, ਸੰਤ ਸਪੂਰ ਸਿੰਘ ਦੇ ਗੁਰਦੁਆਰੇ ਜਾਣਾ, ਉੱਥੇ ਨਾਲ ਹੀ ਬੈਕ ਸਾਈਡ ਸਾਡਾ ਘਰ ਆ। ਕੋਈ ਵੀ ਲੋਕੇਸ਼ਨ ਲਾ ਲੇ ਸੰਤ ਸਪੂਰ ਸਿੰਘ ਦੀ, ਤਦ ਵੀ ਸਾਡੀ ਲੋਕੇਸ਼ਨ ਆ ਜਾਂਦੀ ਉੱਥੇ। ਹਾਂਜੀ, ਨੰਬਰ ਮੇਰਾ ਜੇ ਅਠੱਤਰ ਇੱਕ ਛੇ ਸੌ ਚਾਲੀ ਛਪੰਜਾ ਨੌ ਤਿੰਨ ਨੌ ਸੌ ਤਿੰਨ।
ਫੋਨ ਨੰਬਰ? ਅੱਛਾ, ਛਪੰਜਾ ਨੌ ਸੌ ਤਿੰਨ।
ਹਾਂ, ਛਪੰਜਾ ਨੌ ਸੌ ਤਿੰਨ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।